ਰਨਜੀਤ ਕੌਰ ਸਵਰਨਜੀਤ ਕੌਰ ਅ ਤੁਹਾਨੂੰ ਅਸੀਂ ਬਾਡੀ ਸਰਵ ਦੇ ਪੰਜ ਜੂਸ ਦਿੱਤੇ ਸੀਗੇ ਹਾਂਜੀ ਵੀਰ ਜੀ ਤੇ ਤੁਸੀਂ ਉਹ ਜੂਸ ਕੀਤੇ ਆ ਹਾਂਜੀ ਔਰ ਕੀ ਕੀ ਪ੍ਰੋਬਲਮ ਸੀਗੀ ਉਦੋਂ ਪਹਿਲਾਂ ਤੁਹਾਨੂੰ ਵੀਰ ਜੀ ਮੇਰੇ ਸਾਰੇ ਸਰੀਰ ਚ ਬਹੁਤ ਜ਼ਿਆਦਾ ਦਰਦ ਸੀ ਠੀਕ ਹੈ ਜੀ ਬਹੁਤ ਤਕਲੀਫ ਸੀ ਜਾਨੀ ਥੱਲੇ نیچے ਮੈਂ ਬਹਿ ਨਹੀਂ ਸੀ ਸਕ ਵੀ ਠੀਕ ਹੈ ਜੀ ਤੇ ਕੰਮ ਕਰ ਵੀ ਬੜਾ ਔਖਾ ਹੁੰਦਾ ਸੀ ਪੈਰਾਂ ਚ ਬੜਾ ਦਰਦ ਸੀ ਕੀ ਕੀ ਗਠੀ ਦੀ ਪ੍ਰੋਬਲਮ ਸੀਗੀ ਹਾਂਜੀ ਗਠੀ ਦੀ ਕਿੰਨਾ ਗਠੀਏ ਜ਼ਿਆਦਾ ਸੀਗਾ ਨਾ ਹਾਂਜੀ ਬਹੁਤ ਜ਼ਿਆਦਾ ਤੇ ਹੁਣ ਤੁਸੀਂ ਕੀ ਮਹਿਸੂਸ ਕਰਦੇ ਆ ਹਾਂਜੀ ਹੁਣ ਮੈਨੂੰ ਕਾਫੀ ਫਰਕ ਆ ਯਾਨੀ ਹੁਣ ਮੈਂ ਖੜ੍ਹ ਵੀ ਸਕਦੀ ਹਾਂ ਤੇ ਇਸ ਥੱਲੇ ਵੀ ਨੀਚੇ ਵੀ ਬਹਿ ਜਾਨੀ ਆ ਪਹਿਲਾਂ ਮੈਂ ਬੈ ਨਹੀਂ ਸੀ ਸਕਦੀ ਮੈਂ ਬਹੁਤ 6 ਸਾਲ ਤੋਂ ਤੰਗ ਸੀ ਬਹੁਤ ਜ਼ਿਆਦਾ ਦਵਾਈਆਂ ਖਾ ਖਾ ਕੇ ਮੈਂ ਐਮ ਵੀ ਪਈ ਸੀ ਤੇ ਹੁਣ ਮੈਨੂੰ ਬਹੁਤ ਜ਼ਿਆਦਾ ਫਰਕ ਕਿੰਨੀਆਂ ਕਿ ਦਵਾਈਆਂ ਖਾਲੀਆਂ ਕਿੰਨਾ ਕਿ ਪੈਸਾ ਖਰਚਦਾ ਹੋ ਪਹਿਲਾਂ ਮੈਂ ਜੀ ਲੱਖੀ ਵੀਰ ਜੀ ਲੱਖਾਂ ਦੇ ਹਿਸਾਬ ਨਾਲ ਨਹੀਂ ਮੈਂ ਪੁੱਛੋ ਇਹਨਾਂ ਤੁਸੀਂ ਸ਼ਰਧਾ ਵਾਲਿਆਂ ਦੇ ਖਾਦੀ ਬਹੁਤ ਉਹਨਾਂ ਨੇ ਮਤਲਬ ਉਹ ਤਾਂ ਤੁਹਾਨੂੰ ਪਤਾ ਹੀ ਉਹਨਾਂ ਦੀ ਦਵਾਈਆਂ ਬੜੀਆਂ ਮਹਿੰਗੀਆਂ ਨੇ ਅੱਜ ਵੀ ਇਹਨਾਂ ਕੁ ਦਵਾਈਆਂ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਦੀਆਂ ਤੁਸੀਂ ਲੱਖਾਂ ਰੁਪਏ ਜਿਹਦਾ ਖਰਤਾ ਹੁਣ ਤੁਸੀਂ ਇੱਕ ਸਰਵਿਸ ਪੈਜ ਪੀ ਕੇ ਤੇ ਤੁਸੀਂ ਕਾਫੀ ਆਪਣੇ ਆਪ ਨੂੰ ਠੀਕ ਮਹਿਸੂਸ ਕਰਦੇ ਆ ਹੁਣ ਤੁਸੀਂ ਦੁਬਾਰਾ ਅੱਜ ਦੂਸਰਾ ਸਰਵਿਸ ਪੈਕ ਲਿਆ ਹੁਣ 100 ਦਿਨ ਦਾ ਡੰਨ ਕਰੋਗੇ ਕੋਰਸ ਹਾਂਜੀ ਹਾਂਜੀ ਕਰ ਦੂਗੇ ਤੇ ਇਹਨਾਂ ਪ੍ਰੋਪਰ ਤੁਸੀਂ ਪੀਣਾ ਆ ਹਾਂਜੀ ਔਰ ਤੁਸੀਂ ਬਾਅਦ ਵੀ ਤੁਹਾਨੂੰ ਹੀ ਪੁੱਛਾਂਗੇ ਵੀ ਤੁਹਾਨੂੰ ਹੁਣ ਦੁਬਾਰਾ ਆਇਆ ਕਿਉਂ ਹੁਣ ਤੁਸੀਂ 40 ਤੋਂ 30 ਤੋਂ 40% ਫਰਕ ਮੰਨਦੇ ਆ ਆਪਣੇ ਆਪ ਨੂੰ ਹਾਂਜੀ ਬਿਲਕੁਲ ਤੇ ਹੁਣ ਤੁਸੀਂ ਹੱਥ ਦਿਖਾ ਸਕਦੇ ਜਿਹੜੇ ਆਪਣੇ ਹੱਥ ਦਰਦ ਕਰਦੇ ਸੀਗੇ ਉੱਪਰ ਚੱਕ ਕੇ ਹੁਣ ਸਹੀ ਆ ਸਾਰੇ ਹਨਾ ਪਹਿਲਾਂ ਤਾਂ ਮੇਰੀ ਮੁਠੀ ਇਦਾਂ ਹੀ ਸੀ ਏਦਾਂ ਏਦਾਂ ਸਿੱਧੇ ਨਹੀਂ ਹੁੰਦੇ ਸੀਗੇ ਜਿੱਦਾਂ ਹੁਣ ਇਹ ਸਿੱਧੇ ਹੁੰਦੇ ਆ ਪੈਰਾਂ ਦੇ ਭਾਰ ਵੀ ਆਉਂਦਾ ਆ ਸਾਰਾ ਕੁਝ ਹੁਣ ਬਾਕੀ ਸਹੀ ਆ ਤੇ ਹੁਣ ਤੁਸੀਂ ਜਿਹੜਾ ਦੂਸਰਾ ਸਰਵਿਸ ਪੈਕ ਲਿਆ ਉਹਦੇ ਨਾਲ ਐਨ ਕਲੀਅਰ ਹੋ ਜੂਗਾ ਤੁਹਾਡਾ ਸਾਰਾ ਮਹਾਰਾ ਕਿਰਪਾ ਕਰੇ ਸਰੀਰ ਦੀ ਸਫਾਈ ਹੋ ਗਈ ਤੁਹਾਡੀ ਹਨਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਭੈਣ ਮੈਂ ਜੀ ਇਹੀ ਕਹੂੰਗੀ ਵੀ ਬਹੁਤ ਵਧੀਆ ਜੂਸਨੇ ਨਾਲ ਇਹ ਬਹੁਤ ਵਧੀਆ ਚੀਜ਼ ਆ ਇਹ ਤੁਹਾਨੂੰ ਬੋਡੀ ਦੀ ਸਰਵਿਸ ਹੀ ਹੁੰਦੀ ਹੈ ਜਿਵੇਂ ਗੱਡੀ ਦੀ ਸਰਵਿਸ ਹੋਣੀ ਚਾਹੀਦੀ ਆ ਵੀ ਆਪਾਂ ਕਰਾਉਨੇ ਆ ਇਹ ਵੀ ਸੀਰ ਦੀ ਸਰਵਿਸ ਹੀ ਆ ਇੱਕ ਆਪਾਂ ਨੂੰ ਕਰਾਉਣੀ ਚਾਹੀਦੀ ਸਾਰਿਆਂ ਨੂੰ ਕਰਾਉਣੀ ਚਾਹੀਦੀ ਠੀਕ ਹੈ ਭੈਣ ਜੀ ਓਕੇ ਥੈਂਕ ਯੂ ਧੰਨਵਾਦ ਜੀ